ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਮੈਂ ਗੁਰਿੰਦਰ। ਅੱਜ ਦੀ ਇਹ ਸੱਚੀ ਘਟਨਾ ਸਬੰਧ ਰੱਖਦੀ ਹੈ ਜੀ ਦਿੱਲੀ ਦੇ ਨਾਲ, ਦੋ ਹਜ਼ਾਰ ਸਤਾਰਾਂ ਦੇ ਆਸ-ਪਾਸ ਦੀ ਗੱਲ ਹੈ। ਇੱਕ ਬਰਥਡੇ ਪਾਰਟੀ ਚੱਲ ਰਹੀ ਹੈ ਜੀ ਦਿੱਲੀ 'ਚ ਤੇ ਉੱਥੇ ਇੱਕ ਲੜਕੀ ਮੌਜੂਦ ਹੈ ਜਿਹਦਾ ਨਾਮ ਹੈ ਜੀ ਨੈਂਸੀ ਸ਼ਰਮਾ, ਤੇ ਇੱਕ ਬਹੁਤ ਵੱਡੇ ਘਰ ਦਾ ਲੜਕਾ ਵੀ ਮੌਜੂਦ ਆ, ਉਹਦਾ ਨਾਮ ਹੈ ਜੀ ਸਾਹਿਲ ਚੋਪੜਾ। ਸੋ ਦੋਨੋਂ ਪੂਰਾ ਇੰਜੋਏ ਕਰ ਰਹੇ ਸੀ, ਨਸ਼ੇ ਦੇ ਵਿੱਚ ਚੂਰ ਸੀਗੇ। ਇੱਕ ਦੂਜੇ ਦੇ ਵੱਲ ਜਦੋਂ ਦੇਖਦੇ ਆ, ਗੱਲਬਾਤ ਕਰਦੇ ਆ, ਤਾਂ ਇੱਕ ਦੂਜੇ ਨੂੰ ਦਿਲ ਦੇ ਬੈਠਦੇ ਆ, ਅਟਰੈਕਟ ਹੋ ਜਾਂਦੇ ਆ ਇੱਕ ਦੂਜੇ ਦੇ ਵੱਲ ਨੂੰ। ਜਦੋਂ ਪਾਰਟੀ ਖਤਮ ਹੁੰਦੀ ਆ, ਉਸ ਤੋਂ ਬਾਅਦ ਜੀ ਜਿਹੜਾ ਸਾਹਿਲ ਚੋਪੜਾ ਵਾ, ਉਹ ਨੈਂਸੀ ਸ਼ਰਮਾ ਨੂੰ ਗੱਡੀ ਦੇ ਵਿੱਚ ਬਿਠਾ ਕੇ ਘਰੇ ਵੀ ਛੱਡ ਕੇ ਆਉਂਦਾ ਵਾ, ਤੇ ਇਹਦੇ ਦੌਰਾਨ ਹੀ ਦੋਨਾਂ ਦੀ ਬਹੁਤ ਚੰਗੀ ਦੋਸਤੀ ਹੋ ਜਾਂਦੀ ਆ, ਨੰਬਰ ਐਕਸਚੇਂਜ ਹੋ ਜਾਂਦੇ ਨੇ। ਉਹ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਆ। ਦੋਨੋਂ ਇਹ ਚਾਹੁੰਦੇ ਸੀ ਹੁਣ ਕੁਝ ਹੀ ਮਹੀਨਿਆਂ ਦੇ ਵਿੱਚ ਕਿ ਉਹ ਵਿਆਹ ਕਰਵਾ ਲੈਣ। ਦੋਨੋਂ ਆਪਣੀ ਫੈਮਿਲੀ ਦੇ ਨਾਲ ਗੱਲ ਕਰਦੇ ਆ, ਨੈਂਸੀ ਸ਼ਰਮਾ ਵੀ ਤੇ ਸਾਹਿਲ ਚੋਪੜਾ ਵੀ, ਪਰ ਦੋਨਾਂ ਦੀਆਂ ਫੈਮਿਲੀਜ਼ ਇਨਕਾਰ ਕਰ ਦਿੰਦੀਆਂ, ਜਵਾਬ ਦੇ ਦਿੰਦੀਆਂ ਕਿ ਇਹ ਵਿਆਹ ਨਹੀਂ ਹੋ ਸਕਦਾ। ਉਹਦਾ ਕਾਰਨ ਇਹ ਸੀ ਕਿ ਹਾਲੇ ਦੋਨੋਂ ਹੀ ਨਾਬਾਲਗ ਸੀਗੇ, ਉਹਨਾਂ ਦੀ ਵਿਆਹ ਵਾਲੀ ਉਮਰ ਹਾਲੇ ਨਹੀਂ ਸੀ ਹੋਈ। ਉਸ ਤੋਂ ਬਾਅਦ ਜੀ ਜਿਹੜੀ ਨੈਂਸੀ ਸ਼ਰਮਾ ਉਹ ਜਿੱਦ ਫੜ ਲੈਂਦੀ ਆ ਕਿ ਉਹ ਜੇ ਰਹੂਗੀ ਤਾਂ ਹੁਣ ਸਾਹਿਲ ਚੋਪੜਾ ਦੇ ਨਾਲ ਹੀ ਰਹੂਗੀ, ਉਹਨੇ ਹੁਣ ਘਰ ਨਹੀਂ ਰਹਿਣਾ, ਉਹ ਵਿਆਹ ਹੁਣੇ ਹੀ ਕਰਾਊਗੀ। ਉਹ ਜਦੋਂ ਨਹੀਂ ਪਰਿਵਾਰ ਸੁਣਦਾ, ਉਧਰੋਂ ਸਾਹਿਲ ਚੋਪੜਾ ਦਾ ਪਰਿਵਾਰ ਵੀ ਨਹੀਂ ਮੰਨਦਾ, ਤਾਂ ਇਹ ਦੋਨੋਂ ਫੈਸਲਾ ਕਰਦੇ ਨੇ ਕਿ ਇਹ ਲਿਵ ਇਨ ਲਿਵ ਇਨ ਰਿਲੇਸ਼ਨਸ਼ਿਪ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਰਹਿਣਗੇ, ਮਤਲਬ ਬਿਨਾਂ ਵਿਆਹ ਕਰਾਏ ਇੱਕ ਦੂਜੇ ਦੇ ਨਾਲ ਇਕੱਠੇ ਰਹਿ ਲੈਣਗੇ, ਕਿਉਂਕਿ ਨਾਬਾਲਗ ਸੀ, ਕੋਰਟ ਮੈਰਿਜ ਵੀ ਇਹਨਾਂ ਦੀ ਨਹੀਂ ਹੋ ਸਕਦੀ ਸੀ। ਹੁਣ ਨੈਂਸੀ ਸ਼ਰਮਾ ਆਪਣਾ ਘਰ ਛੱਡ ਕੇ ਆ ਜਾਂਦੀ ਆ ਤੇ ਜਿਹੜਾ ਸਾਹਿਲ ਚੋਪੜਾ ਉਹ ਅਲੱਗ ਇੱਕ ਮਕਾਨ ਲੈ ਕੇ ਇਹਨੂੰ ਰੱਖ ਲੈਂਦਾ। ਕਦੇ ਆਪਣੇ ਘਰ ਵੀ ਚਲਾ ਜਾਂਦਾ ਸੀ ਤੇ ਕਦੇ ਇਹਦੇ ਕੋਲ ਵੀ ਆ ਜਾਂਦਾ ਸੀ। ਪੈਸਾ ਖੁੱਲ੍ਹਾ ਸੀ, ਕੋਈ ਉਹਨੂੰ ਪੈਸੇ ਦੀ ਫਿਕਰ ਨਹੀਂ ਸੀ। ਹੁਣ ਦੋਨਾਂ ਦੇ ਘਰਦਿਆਂ ਨੂੰ ਪਤਾ ਤਾਂ ਸੀ, ਪਰ ਇਹਨਾਂ ਦੀ ਜਿੱਦ ਅੱਗੇ ਉਹ ਕੁਝ ਵੀ ਨਾ ਕਰ ਸਕੇ। ਹੁਣ ਇਹ ਪੂਰਾ ਇੰਜੋਏ ਕਰ ਰਹੇ ਸੀ ਜੀ, ਪਾਰਟੀਆਂ 'ਚ ਜਾਂਦੇ ਸੀ, ਕਲੱਬਾਂ 'ਚ ਜਾਂਦੇ ਸੀ, ਸ਼ਰਾਬ ਪੀਂਦੇ ਸੀ, ਸਰੀਰਕ ਸੰਬੰਧ ਪੂਰਾ ਰੱਜ ਕੇ ਬਣਾਉਂਦੇ ਸੀ, ਮਤਲਬ ਦੁਨੀਆ ਦੀ ਹਰ ਐਸ਼ ਇਹ ਉਹ ਦੌਰਾ ਉਸੇ ਦੌਰਾਨ ਜਦੋਂ ਇਹ ਰਹਿ ਰਹੇ ਸੀ ਇਕੱਠੇ ਉਹ ਕਰਦੇ ਆ। ਨਸ਼ੇ ਦੇ ਆਦੀ ਦੋਨੋਂ ਹੋ ਚੁੱਕੇ ਸੀ। ਚਲੋ ਐਦਾਂ ਕਰਦੇ ਕਰਦੇ ਜੀ ਦੋ ਸਾਲ ਬੀਤ ਜਾਂਦੇ ਆ ਤੇ ਦੋ ਸਾਲ ਦੇ ਵਿੱਚ ਰੱਜ ਕੇ ਜਿਹੜੀ ਇਹਨਾਂ ਨੇ ਐਸ਼ ਕੀਤੀ, ਹੁਣ ਇਹ ਫੈਸਲਾ ਕਰਦੇ ਨੇ ਕਿ ਆਪਾਂ ਵਿਆਹ ਕਰਾ ਲਈਏ। ਇਹ ਵਿਆਹ ਕਰਾ ਲੈਂਦੇ ਨੇ, ਕੋਰਟ ਮੈਰਿਜ ਕਰਵਾ ਲੈਂਦੇ ਨੇ ਜਦੋਂ ਇਹ ਬਾਲਗ ਹੋ ਗਏ ਸੀਗੇ। ਵਿਆਹ ਕਰਾਉਣ ਤੋਂ ਬਾਅਦ ਜਦੋਂ ਇਹ ਘਰ ਜਾਂਦਾ ਵਾ ਸਾਹਿਲ ਚੋਪੜਾ ਇੱਕ ਵਾਰੀ, ਤਾਂ ਇਹ ਇਹਦਾ ਜਿਹੜਾ ਪਰਿਵਾਰ ਆ ਸਾਹਿਲ ਚੋਪੜਾ ਦਾ, ਉਹ ਇਹ ਕਹਿ ਦਿੰਦਾ ਵੀ ਤੁਸੀਂ ਵਿਆਹ ਤਾਂ ਹੁਣ ਕਰਾ ਹੀ ਲਿਆ ਵਾ, ਤੁਸੀਂ ਬਾਲਗ ਹੋ ਗਏ ਹੋ, ਸਾਨੂੰ ਤੁਹਾਡੇ ਤੋਂ ਕੋਈ ਵੀ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਆ, ਤੁਸੀਂ ਇੱਥੇ ਆ ਕੇ ਰਹਿ ਸਕਦੇ ਹੋ ਘਰ ਦੇ ਵਿੱਚ। ਉੱਧਰ ਨੈਂਸੀ ਸ਼ਰਮਾ ਦੇ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਜਾਂਦੀ ਆ ਤੇ ਨੈਂਸੀ ਸ਼ਰਮਾ ਦੇ ਜਿਹੜੇ ਪਰਿਵਾਰ ਵਾਲੇ ਆ, ਉਹ ਵੀ ਹਾਮੀ ਭਰ ਦਿੰਦੇ ਆ ਕਿ ਜੇ ਬੱਚਿਆਂ ਨੇ ਹੁਣ ਵਿਆਹ ਕਰਵਾ ਹੀ ਲਿਆ ਵਾ, ਵੀ ਐਡਾ ਵੱਡਾ ਘਰ ਆ, ਸਾਡੀ ਕੁੜੀ ਨੂੰ ਕੋਈ ਕਮੀ ਤਾਂ ਮਹਿਸੂਸ ਉੱਥੇ ਹੋਣੀ ਨਹੀਂ, ਤੇ ਉਹ ਵੀ ਹਾਮੀ ਭਰ ਦਿੰਦੇ ਨੇ। ਦੋਨਾਂ ਦੀ ਫੇਰ ਇੱਕ ਬਹੁਤ ਵੱਡੇ ਲੈਵਲ ਤੇ ਰਿਸੈਪਸ਼ਨ ਪਾਰਟੀ ਰੱਖੀ ਜਾਂਦੀ ਆ ਤੇ ਇੱਕ ਵਧੀਆ ਜਿਹੜੀ ਜ਼ਿੰਦਗੀ ਉਹਨਾਂ ਦੀ ਇੱਕ ਵਸਾ ਦਿੱਤੀ ਜਾਂਦੀ ਆ ਤੇ ਉਹਨਾਂ ਦੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਜਾਂਦੀ ਆ। ਨੈਂਸੀ ਸ਼ਰਮਾ, ਸਾਹਿਲ ਚੋਪੜਾ, ਹੁਣ ਨੈਂਸੀ ਚੋਪੜਾ ਬਣ ਚੁੱਕੀ ਸੀ ਉਹ ਸ਼ਰਮਾ ਤੋਂ। ਦੋਨੋਂ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਸੀ। ਕੁਝ ਮਹੀਨੇ ਬਹੁਤ ਚੰਗੇ ਲੰਘਦੇ ਨੇ, ਪਰ ਕੁਝ ਮਹੀਨਿਆਂ ਬਾਅਦ ਹੀ ਦੋਨਾਂ ਦੇ ਵਿੱਚ ਕਲੇਸ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਕਲੇਸ਼ ਹੋਣ ਦਾ ਕਾਰਨ ਇਹ ਸੀ ਕਿ ਜਿਹੜੀ ਹੁਣ ਨੈਂਸੀ ਚੋਪੜਾ ਬਣ ਚੁੱਕੀ ਆ, ਉਹ ਇੰਨੀ ਕੁ ਜ਼ਿਆਦਾ ਆਦੀ ਹੋ ਗਈ ਨਸ਼ਿਆਂ ਦੀ, ਐਸ਼ ਪ੍ਰਸਤੀ ਦੀ ਆਦੀ ਹੋ ਗਈ, ਉਹ ਕਲੱਬਾਂ 'ਚ ਜਾਣ ਦੀ ਆਦੀ ਹੋ ਗਈ। ਕੁਝ ਸਾਹਿਲ ਚੋਪੜਾ ਨੇ ਜਿਹੜੀ ਉਹਨੂੰ ਖੁੱਲ੍ਹ ਦਿੱਤੀ, ਉਹਦੇ ਕਰਕੇ ਉਹ ਹੋਰ ਵੀ ਜ਼ਿਆਦਾ ਵਿਗੜ ਗਈ। ਅਯਾਸ਼ ਕਿਸਮ ਦੀ ਉਹ ਪਹਿਲਾਂ ਤੋਂ ਹੀ ਸੀ, ਪਰ ਸਾਹਿਲ ਚੋਪੜਾ ਦੀ ਖੁੱਲ੍ਹ ਨੇ ਉਹਨੂੰ ਹੋਰ ਜ਼ਿਆਦਾ ਵਿਗਾੜਤਾ ਸੀ। ਉਹ ਕਦੋਂ ਘਰ ਆ ਰਹੀ ਆ, ਕਦੋਂ ਜਾ ਰਹੀ ਆ, ਕੁਝ ਵੀ ਉਹਨੂੰ ਨਹੀਂ ਪਤਾ ਸੀ। ਹਮੇਸ਼ਾ ਉਹ ਨਸ਼ੇ ਦੇ ਵਿੱਚ ਰਹਿਣ ਲੱਗ ਗਈ ਸੀ। ਸਾਹਿਲ ਚੋਪੜਾ ਤੇ ਉਹਦਾ ਪਰਿਵਾਰ ਵੀ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ, ਪਰ ਸਾਹਿਲ ਚੋਪੜਾ ਜਿਹੜਾ ਉਹਨੂੰ ਇਹ ਗੱਲ ਵੱਢ ਵੱਢ ਕੇ ਖਾ ਰਹੀ ਸੀ ਕਿ ਮੇਰੀ ਚੁਆਇਸ ਆ, ਵੀ ਹੁਣ ਜਿਹੜੇ ਪਰਿਵਾਰ ਵਾਲੇ ਵੀ ਮੈਨੂੰ ਤਾਨੇ ਮਾਰ ਰਹੇ ਨੇ ਵੀ ਤੂੰ ਲੱਭ ਕੇ ਲੈ ਕੇ ਆਇਆ ਵਾਂ, ਵੀ ਹੁਣ ਤੂੰ ਭੁਗਤ ਰਿਹਾ ਵਾਂ। ਉਹਨੂੰ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਜਿਹੜਾ ਸਿਲਸਿਲਾ ਜਾਰੀ ਰਹਿੰਦਾ ਉਹਦਾ, ਉਹ ਨਹੀਂ ਹਟਦੀ ਨਸ਼ੇ ਕਰਨ ਤੋਂ ਤੇ ਬਾਹਰ ਕਲੱਬਾਂ 'ਚ ਜਾਣ ਤੋਂ। ਇੱਕ ਦਿਨ ਸਾਹਿਲ ਉਹਦਾ ਫੋਨ ਚੈੱਕ ਕਰਦਾ ਤਾਂ ਹੈਰਾਨ ਹੋ ਜਾਂਦਾ ਫੋਨ ਦੇਖ ਕੇ। ਇਕੱਲੀ ਗੱਲ ਜਿਹੜੀ ਇੱਥੇ ਤੱਕ ਕਲੱਬਾਂ ਤੱਕ ਜਾਣ ਤੱਕ ਸੀਮਤ ਨਹੀਂ ਸੀ, ਹੁਣ ਉਹ ਹੋਰ ਬੰਦਿਆਂ ਦੇ ਨਾਲ ਨਜਾਇਜ਼ ਸੰਬੰਧ ਵੀ ਬਣਾ ਰਹੀ ਸੀ। ਉਹਦੀਆਂ ਜਿਹੜੀਆਂ ਫੋਟੋਆਂ, ਕੁਝ ਅਸ਼ਲੀਲ ਫੋਟੋਆਂ ਉਹਦੇ ਫੋਨ ਦੇ ਵਿੱਚ ਦੇਖ ਲੇ ਦੇਖ ਰਿਹਾ ਸੀਗਾ ਸਾਹਿਲ ਚੋਪੜਾ। ਜਦੋਂ ਉਹ ਉਹਦਾ ਫੋਨ ਚੈੱਕ ਕੀਤਾ ਤੁਹਾਨੂੰ ਪਤਾ ਲੱਗਿਆ ਵੀ ਹੋਰ ਮਰਦਾਂ ਦੇ ਨਾਲ ਵੀ ਸੰਬੰਧ ਬਣਾਉਣ ਲੱਗ ਗਈ ਹੈ। ਇੱਕ ਜਿਹੜਾ ਹਸਬੈਂਡ ਆ ਉਹ ਕਦੇ ਵੀ ਬਰਦਾਸ਼ਤ ਇਹ ਗੱਲ ਨਹੀਂ ਕਰ ਪਾਊਗਾ। ਉਹਨੂੰ ਇੰਨਾ ਕੁ ਗੁੱਸਾ ਆਉਂਦਾ ਤੇ ਉਹ ਪੂਰਾ ਉਹਦਾ ਵਿਰੋਧ ਕਰਦਾ, ਉਹਨੂੰ ਮਾਰਨ ਤੱਕ ਜਾਂਦਾ ਵਾ ਨੈਂਸੀ ਨੂੰ। ਨੈਂਸੀ ਕਹਿੰਦੀ ਆ ਵੀ ਇਹ ਮੇਰੀ ਹੁਣ ਪਰਸਨਲ ਲਾਈਫ ਆ, ਤੂੰ ਇਹਦੇ ਵਿੱਚ ਦਖਲ ਅੰਦਾਜ਼ੀ ਨਾ ਕਰ। ਤਾਂ ਉਹ ਪੂਰੀ ਫੇਰ ਸਮਝਾਉਣ ਦੀ ਜਦੋਂ ਕੋਸ਼ਿਸ਼ ਕਰਦਾ ਵੀ ਮੈਂ ਤੇਰਾ ਹਸਬੈਂਡ ਆ, ਮੈਂ ਤੈਨੂੰ ਰੋਕ ਸਕਦਾ ਵਾਂ, ਤਾਂ ਉਹ ਉਲਟਾ ਉਹਨੂੰ ਵੀ ਦੋਸ਼ ਦਿੰਦੀ ਆ ਕਿ ਤੂੰ ਵੀ ਸਾਰਾ ਕੁਝ ਕਰਦਾ ਹੀ ਆ ਜੋ ਮੈਂ ਕਰਦੀ ਆ, ਮਤਲਬ ਤੂੰ ਵੀ ਕਲੱਬਾਂ 'ਚ ਜਾਂਦਾ, ਤੂੰ ਵੀ ਸ਼ਰਾਬਾਂ ਪੀਂਦਾ ਵਾ, ਜੇ ਮੈਂ ਕਰ ਲਿਆ ਤਾਂ ਫੇਰ ਕੀ ਹੋ ਗਿਆ। ਉਹ ਨਸ਼ੇ ਦੇ ਵਿੱਚ ਇੱਦਾਂ ਜਵਾਬ ਦਿੰਦੀ ਆ। ਸਾਹਿਲ ਚੋਪੜਾ ਹੁਣ ਪੂਰਾ ਜ਼ੋਰ ਲਾ ਰਿਹਾ ਸੀ ਕਿ ਕਿਸੇ ਤਰੀਕੇ ਇਹਦੇ ਤੋਂ ਮੈਂ ਖਹਿੜਾ ਛੁਡਾਵਾਂ। ਉਹਨੂੰ ਕਹਿੰਦਾ ਇੱਕ ਦਿਨ ਵੀ ਮੈਂ ਤੇਰੇ ਤੋਂ ਤਲਾਕ ਲੈਣਾ, ਮੈਂ ਤੇਰੇ ਨਾਲ ਹੁਣ ਨਹੀਂ ਰਹਿ ਸਕਦਾ। ਪਰ ਨੈਂਸੀ ਚੋਪੜਾ ਹੁਣ ਪੂਰੀ ਤਰ੍ਹਾਂ ਦੇ ਨਾਲ ਮਨ੍ਹਾ ਕਰ ਦਿੰਦੀ ਆ ਕਿ ਮੈਂ ਤੈਨੂੰ ਤਲਾਕ ਨਹੀਂ ਦੇ ਸਕਦੀ, ਮੈਂ ਇੱਥੇ ਹੀ ਰਹੂੰਗੀ।
ਸਾਹਿਲ ਚੋਪੜਾ ਬਹੁਤ ਪਰੇਸ਼ਾਨ ਹੋ ਜਾਂਦਾ ਜਦੋਂ ਉਹਨੂੰ ਕੁਝ ਨਹੀਂ ਸਮਝ ਆਉਂਦੀ, ਤਾਂ ਆਪਣੇ ਇੱਕ ਕਜ਼ਨ ਬ੍ਰਦਰ ਦੇ ਨਾਲ ਇਹ ਸਾਰੀ ਗੱਲ ਕਰਦਾ ਤੇ ਉਹਦੇ ਕਜ਼ਨ ਬ੍ਰਦਰ ਦਾ ਇੱਕ ਗੈਰਾਜ ਸੀ, ਗੈਰਾਜ ਦਾ ਇੱਕ ਜਿਹੜਾ ਲੇਬਰ ਉਹਨਾਂ ਨੂੰ ਉਹਨਾਂ ਨੇ ਕਾਫੀ ਸਮੇਂ ਤੋਂ ਰੱਖਿਆ ਹੋਇਆ ਸੀ, ਉਹਦੇ ਨਾਲ ਵੀ ਉਹ ਗੱਲ ਸਾਂਝੀ ਕਰਦਾ। ਉਹ ਦੋਨਾਂ ਦੇ ਨਾਲ ਇਹ ਪੂਰੀ ਜਿਹੜੀ ਗੱਲ ਜਦੋਂ ਸ਼ੇਅਰ ਕਰਦਾ ਵਾ ਤੇ ਉਹਨਾਂ ਨੂੰ ਕਹਿੰਦਾ ਵੀ ਆਪਾਂ ਇੱਕ ਪਲਾਨ ਬਣਾਉਣਾ ਵਾ, ਮੈਂ ਇਹਦੇ ਨਾਲ ਰਹਿ ਨਹੀਂ ਸਕਦਾ, ਤਲਾਕ ਇਹ ਮੈਨੂੰ ਦਿੰਦੀ ਨਹੀਂ, ਆਪਾਂ ਇਹਨੂੰ ਰਾਸਤੇ ਦੇ ਵਿੱਚੋਂ ਹਟਾਉਣਾ ਵਾ। ਉਹਨੂੰ ਮਾਰਨ ਦਾ ਪਲਾਨ ਬਣਾ ਲਿਆ ਜਾਂਦਾ ਵਾ। ਤਾਂ ਇਹ ਪਲਾਨ ਦੇ ਤਹਿਤ ਸਾਹਿਲ ਚੋਪੜਾ ਕੀ ਕਰਦਾ, ਇੱਕ ਵਾਰ ਨੈਂਸੀ ਦੇ ਕੋਲ ਆਉਂਦਾ, ਉਹਨੂੰ ਕਹਿੰਦਾ ਵੀ ਆਪਾਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ, ਜੋ ਕੁਝ ਪਿੱਛੇ ਹੋਇਆ ਤੂੰ ਭੁੱਲ ਜਾ, ਜੋ ਕੁਝ ਮੈਂ ਤੈਨੂੰ ਬੁਰਾ ਭਲਾ ਕਿਹਾ ਉਹਦੇ ਲਈ ਮੈਂ ਮਾਫੀ ਮੰਗਦਾ ਵਾਂ ਤੇ ਹੁਣ ਕੋਈ ਵੀ ਆਪਾਂ ਪਿਛਲੀਆਂ ਗੱਲਾਂ ਨਹੀਂ ਛੇੜਾਂਗੇ ਤੇ ਤੂੰ ਮੈਨੂੰ ਮਾਫ ਕਰ ਦੇ। ਨੈਂਸੀ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ ਤੇ ਸਾਹਿਲ ਕਹਿੰਦਾ ਅੱਜ ਆਪਾਂ ਇੱਕ ਲੌਂਗ ਡਰਾਈਵ ਤੇ ਰਾਤ ਨੂੰ ਚੱਲਾਂਗੇ ਤੇ ਆਪਾਂ ਡਿਨਰ ਵੀ ਬਾਹਰ ਹੀ ਕਰਾਂਗੇ। ਨੈਂਸੀ ਬਹੁਤ ਖੁਸ਼ ਹੋ ਜਾਂਦੀ ਆ, ਤਿਆਰ ਹੋ ਕੇ ਉਹ ਲੌਂਗ ਡਰਾਈਵ ਲਈ ਲੌਂਗ ਡਰਾਈਵ ਤੇ ਜਾਣ ਨੂੰ ਤਿਆਰ ਹੁੰਦੀ ਆ ਤੇ ਪਾਣੀਪਤ ਵੱਲ ਨੂੰ ਉਹਨਾਂ ਨੇ ਜਾਣਾ ਸੀਗਾ। ਜਦੋਂ ਉਹ ਤਿਆਰ ਹੋ ਕੇ ਗੱਡੀ ਦੇ ਵਿੱਚ ਬੈਠਦੀ ਆ ਤਾਂ ਦੇਖਦੀ ਆ ਕਿ ਪਿੱਛੇ ਦੋ ਬੰਦੇ, ਸਾਹਿਲ ਦਾ ਉਹੀ ਕਜ਼ਨ ਤੇ ਉਹ ਜਿਹੜਾ ਲੇਬਰ ਵਾਲਾ ਸੀ, ਉਹ ਬੈਠੇ ਸੀ। ਨੈਂਸੀ ਪੁੱਛਦੀ ਹੈ ਕਿ ਇਹ ਨਾਲ ਕਿਉਂ ਜਾ ਰਹੇ ਆਪਣੇ? ਤਾਂ ਸਾਹਿਲ ਕਹਿੰਦਾ ਵਾ ਕਿ ਇਹਨਾਂ ਨੇ ਵੀ ਪਾਣੀਪਤ ਜਾਣਾ ਵਾ, ਉੱਥੇ ਆਪਾਂ ਇਹਨਾਂ ਨੂੰ ਉਤਾਰ ਦਾਂਗੇ ਤੇ ਆਪਾਂ ਬਾਅਦ ਦੇ ਵਿੱਚ ਆਪਣਾ ਇੰਜੋਏ ਕਰਾਂਗੇ। ਨੈਂਸੀ ਹਾਮੀ ਭਰ ਦਿੰਦੀ ਆ, ਤਿਆਰ ਹੋ ਜਾਂਦੀ ਆ। ਚਲੋ ਜੀ, ਉਹ ਸਾਰੇ ਨਿਕਲਦੇ ਨੇ ਲੌਂਗ ਡਰਾਈਵ ਤੇ। ਜਦੋਂ ਪਾਣੀਪਤ ਦੇ ਨੇੜੇ ਜਾ ਕੇ ਇੱਕ ਸੁੰਨੀ ਜਗ੍ਹਾ ਉਹ ਦੇਖਦੇ ਨੇ ਤਾਂ ਗੱਡੀ ਉੱਥੇ ਰੋਕ ਦਿੰਦੇ ਨੇ। ਸਾਹਿਲ ਉੱਥੇ ਗੱਡੀ ਰੋਕਦਾ। ਨੈਂਸੀ ਪੁੱਛਦੀ ਆ ਕਿ ਇੰਨੀ ਸੁੰਨੀ ਜਗ੍ਹਾ ਤੇ ਗੱਡੀ ਕਿਉਂ ਰੋਕੀ ਆ? ਤਾਂ ਉਹ ਕਹਿੰਦੇ ਆ ਕਹਿੰਦਾ ਵਾ ਕਿ ਮੈਂ ਬਾਥਰੂਮ ਕਰਕੇ ਆਇਆ। ਜਦੋਂ ਉਹ ਬਾਹਰ ਨਿਕਲਦਾ ਵਾ ਤਾਂ ਪਿੱਛੇ ਜਿਹੜੇ ਦੋ ਮੁੰਡੇ ਬੈਠੇ ਸੀ ਉਹ ਵੀ ਬਾਹਰ ਨਿਕਲਦੇ ਨੇ ਤੇ ਜਦੋਂ ਨੈਂਸੀ ਇਕੱਲੀ ਗੱਡੀ 'ਚ ਬੈਠੀ ਸੀ ਤਾਂ ਸਾਹਿਲ ਉਹਨੂੰ ਇਸ਼ਾਰਾ ਕਰਦਾ ਕਿ ਤੂੰ ਵੀ ਬਾਹਰ ਆ ਜਾ, ਮੌਸਮ ਬਹੁਤ ਵਧੀਆ ਵਾ। ਜਿੱਦਾਂ ਹੀ ਨੈਂਸੀ ਕਾਰ ਦੀ ਵਿੰਡੋ ਖੋਲ੍ਹਦੀ ਆ ਤਾਂ ਪਿੱਛਿਓਂ ਜਿਹੜਾ ਸਾਹਿਲ ਸੀ ਉਹਦੇ ਉਹਦੇ ਸਿਰ ਦੇ ਉੱਤੇ ਪਿਸਟਲ ਉਹ ਉਹਦਾ ਲਾ ਦਿੰਦਾ ਵਾ ਜੀ ਪਿਸਟਲ, ਤੇ ਨਾਲ ਹੀ ਉਹਦੇ ਗੋਲੀ ਮਾਰ ਦਿੰਦਾ। ਮੌਕੇ ਦੇ ਉੱਤੇ ਨੈਂਸੀ ਦੀ ਮੌਤ ਹੋ ਜਾਂਦੀ ਆ। ਉਹਨਾਂ ਦਾ ਪਲਾਨ ਇਹੀ ਸੀ ਕਿ ਇਹਨੂੰ ਉੱਥੇ ਸੁੰਨੀ ਜਗ੍ਹਾ ਤੇ ਲਿਜਾ ਕੇ ਸ਼ੂਟ ਕਰਨਾ ਵਾ ਤੇ ਸ਼ੂਟ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਤਾ ਸੀ ਤੇ ਅਗਲਾ ਪਲਾਨ ਸੀ ਵੀ ਬਾਡੀ ਆ ਜਿਹੜੀ ਉੱਥੇ ਆਪਾਂ ਅੱਗ ਨਾਲ ਸਾੜ ਕੇ ਆਵਾਂਗੇ। ਉਹ ਇੱਕ ਜੰਗਲ ਦੇ ਵਿੱਚ ਬਾਡੀ ਨੂੰ ਤਿੰਨੇ ਜਣੇ ਚੱਕ ਕੇ ਲੈ ਕੇ ਜਾਂਦੇ ਨੇ ਤੇ ਜਦੋਂ ਸਾਰਾ ਪੱਤੇ ਪੁੱਤੇ ਇਕੱਠੇ ਕਰਕੇ ਬਾਡੀ ਦੇ ਉੱਤੇ ਸੁੱਟ ਦਿੰਦੇ ਨੇ ਵੀ ਇਹ ਜਿਹੜਾ ਇਹਦੇ ਨਾਲ ਇਹਦੀ ਬਾਡੀ ਸੜ ਜੂਗੀ, ਪਰ ਇੰਨਾ ਆਸਾਨ ਕੰਮ ਨਹੀਂ ਸੀ। ਉਹ ਬਹੁਤ ਕੋਸ਼ਿਸ਼ ਕਰਦੇ ਆ, ਬਾਡੀ ਨੂੰ ਅੱਗ ਨਹੀਂ ਲੱਗਦੀ ਤੇ ਅੰਦਰੋਂ ਉਹ ਘਬਰਾਈ ਜਾ ਰਹੇ ਆ ਕਿ ਬਹੁਤ ਦੇਰ ਹੋ ਚੁੱਕੀ ਆ, ਰਾਤ ਬਹੁਤ ਹੋ ਚੁੱਕੀ ਆ ਕਿ ਕੋਈ ਇੱਥੇ ਆ ਹੀ ਨਾ ਜਾਵੇ, ਸਵੇਰ ਹੋਣ ਵਾਲੀ ਹੋ ਗਈ ਆ। ਤਾਂ ਉਹ ਡਰਦੇ ਮਾਰੇ ਉੱਦਾਂ ਹੀ ਜਿੱਦਾਂ ਉਹ ਲਾਸ਼ ਪਈ ਸੀ ਉਹ ਛੱਡ ਕੇ ਦਿੱਲੀ ਵੱਲ ਨੂੰ ਵਾਪਸੀ ਪਾ ਲੈਂਦੇ ਨੇ।
ਹੁਣ ਸਾਰਿਆਂ ਲਈ ਇਹ ਸਵਾਲ ਸੀ ਵੀ ਨੈਂਸੀ ਗਈ ਕਿੱਥੇ? ਤਾਂ ਉਹ ਆਪਣੇ ਜਿਹੜੇ ਮਦਰ ਫਾਦਰ ਨੇ ਉਹਨਾਂ ਨੂੰ ਤਾਂ ਸਾਹਿਲ ਇਹ ਕਹਿ ਦਿੰਦਾ ਵੀ ਮੈਂ ਉਹਨੂੰ ਉੱਧਰ ਆਪਣੇ ਘਰੇ ਪੇਕੇ ਛੱਡ ਕੇ ਆਇਆ ਵਾਂ। ਦੋ ਤਿੰਨ ਦਿਨ ਬੀਤ ਜਾਂਦੇ ਆ ਤਾਂ ਉਹ ਟਰਾਈ ਕਰ ਰਹੇ ਸੀ, ਜਿਹੜੇ ਨੈਂਸੀ ਦੇ ਪੇਰੈਂਟਸ ਸੀ ਉਹਦਾ ਫੋਨ ਟਰਾਈ ਕਰ ਰਹੇ ਸੀ, ਉਹ ਬੰਦ ਆ ਰਿਹਾ ਸੀ। ਉਹਦੀਆਂ ਉਹਦੇ ਜਿੰਨੇ ਦੋਸਤ ਸੀ ਉਹ ਫੋਨ ਟਰਾਈ ਕਰ ਰਹੇ ਸੀ ਤਾਂ ਉਹ ਵੀ ਉਹਨਾਂ ਨੂੰ ਵੀ ਬੰਦ ਅੱਗਿਓਂ ਪਤਾ ਲੱਗ ਰਿਹਾ ਸੀ ਵੀ ਨੈਂਸੀ ਦਾ ਫੋਨ ਬੰਦ ਹੈ। ਤਾਂ ਹਾਰ ਕੇ ਦੋ ਤਿੰਨ ਦਿਨ ਬਾਅਦ ਜੀ ਜਿਹੜੇ ਨੈਂਸੀ ਦੇ ਪੇਰੈਂਟਸ ਨੇ ਉਹ ਸਾਹਿਲ ਦੇ ਘਰ ਆਉਂਦੇ ਨੇ, ਉਹਨੂੰ ਪੁੱਛਦੇ ਆ ਵੀ ਨੈਂਸੀ ਕਿੱਥੇ ਆ, ਨਾ ਉਹਦਾ ਫੋਨ ਲੱਗ ਰਿਹਾ ਨਾ ਤੇਰਾ ਫੋਨ ਲੱਗ ਰਿਹਾ, ਵੀ ਆਖਰ ਉਹ ਗਈ ਕਿੱਥੇ? ਤਾਂ ਉਹਦੇ ਜਿਹੜੇ ਪੇਰੈਂਟਸ ਸਾਹਿਲ ਦੇ ਹੈਰਾਨ ਸੀ ਵੀ ਇਹ ਤਾਂ ਕਹਿ ਕੇ ਗਿਆ ਸੀਗਾ ਵੀ ਉਹਨਾਂ ਦੇ ਘਰ ਛੱਡ ਕੇ ਆਇਆ ਵਾਂ, ਵੀ ਇਹ ਕਹਿ ਰਿਹਾ ਸਾਡੇ ਕੋਲ ਨਹੀਂ, ਤੇ ਉਹ ਵੀ ਪੁੱਛਦੇ ਨੇ ਨੈਂਸੀ ਕਿੱਥੇ ਆ। ਤਾਂ ਸਾਹਿਲ ਇੱਕ ਕਹਾਣੀ ਬਣਾਉਂਦਾ ਕਿ ਅਸੀਂ ਜਿੱਦਣ ਲੌਂਗ ਡਰਾਈਵ ਤੇ ਗਏ ਸੀ, ਰਸਤੇ 'ਚ ਸਾਡੀ ਫੇਰ ਲੜਾਈ ਹੋ ਗਈ ਸੀ ਬਹੁਤ ਜ਼ਬਰਦਸਤ, ਮੈਨੂੰ ਉਹਦੇ ਤੇ ਬਹੁਤ ਗੁੱਸਾ ਸੀ, ਉਹਨੇ ਮੈਨੂੰ ਕਿਹਾ ਕਿ ਮੈਨੂੰ ਗੱਡੀ 'ਚੋਂ ਉਤਾਰ ਦੇ, ਮੈਂ ਵੀ ਗੁੱਸੇ 'ਚ ਆ ਕੇ ਉਤਾਰਤਾ ਤੇ ਜਦੋਂ ਮੇਰਾ ਗੁੱਸਾ ਠੰਡਾ ਹੋਇਆ ਉਦੋਂ ਮੈਂ ਉਹਨੂੰ ਫੋਨ ਕਰਨ ਦੀ ਟਰਾਈ ਕੀਤੀ, ਜਦ ਤੱਕ ਉਹਦਾ ਫੋਨ ਸਵਿਚ ਆਫ ਹੋ ਗਿਆ ਸੀ। ਮੈਨੂੰ ਕੁਝ ਵੀ ਨਹੀਂ ਪਤਾ ਕਿ ਨੈਂਸੀ ਕਿੱਥੇ ਆ ਕਿੱਥੇ ਨਹੀਂ। ਇੰਨੀ ਦੇਰ ਨੂੰ ਨੈਂਸੀ ਦੀ ਮਾਂ ਨੂੰ ਇੱਕ ਫੋਨ ਆਉਂਦਾ ਨੈਂਸੀ ਦੀ ਸਹੇਲੀ ਦਾ, ਤੇ ਉਹ ਉਹਨੂੰ ਕਹਿੰਦੀ ਆ ਵੀ ਮੈਨੂੰ ਥੋੜ੍ਹੇ ਦਿਨ ਪਹਿਲਾਂ ਨੈਂਸੀ ਨੇ ਇੱਕ ਮੈਸੇਜ ਕੀਤਾ ਸੀ ਜਿਹਦੇ ਵਿੱਚ ਇੱਕ ਰੋਂਦੀ ਹੋਈ ਤਸਵੀਰ ਉਹਨੇ ਪਾਈ ਸੀ ਤੇ ਨਾਲ ਹੀ ਇਹ ਲਿਖਿਆ ਸੀ ਕਿ ਜੇ ਕੁਝ ਦਿਨਾਂ ਬਾਅਦ ਕੋਈ ਵੀ ਇਹੋ ਜਿਹਾ ਹੁੰਦਾ ਜਿੱਦਾਂ ਉਹਨੂੰ ਅੰਦਰੋਂ ਇੱਕ ਹੋਈ ਹੋਵੇ ਇੰਟੈਂਸ਼ਨ ਹੋਈ ਹੋਵੇ ਵੀ ਕੁਝ ਹੋਣ ਵਾਲਾ ਵਾ, ਉਹਨੇ ਉਹਨੂੰ ਮੈਸੇਜ ਭੇਜਿਆ ਸੀ ਵੀ ਜੇ ਦੋ ਚਾਰ ਦਿਨਾਂ ਤੱਕ ਮੇਰਾ ਫੋਨ ਤੈਨੂੰ ਬੰਦ ਲੱਗੇ ਜਾਂ ਕੁਝ ਵੀ ਤੈਨੂੰ ਇਹੋ ਜਿਹਾ ਪਤਾ ਲੱਗੇ ਮੇਰੇ ਮਾਂ-ਬਾਪ ਨੂੰ ਖਬਰ ਜ਼ਰੂਰ ਕਰਦੀਂ। ਤੇ ਜਦੋਂ ਇਹ ਸਾਰੀ ਗੱਲ ਉਹ ਸੁਣਦੇ ਨੇ ਤਾਂ ਨੈਂਸੀ ਦੇ ਜਿਹੜੇ ਘਰ ਵਾਲੇ ਆ ਉਹ ਪੁਲਿਸ ਨੂੰ ਰਿਪੋਰਟ ਕਰਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਆ, ਸਾਰੀ ਗੱਲ ਹੁਣ ਉਹ ਦੱਸ ਦਿੰਦੇ ਨੇ ਕਿ ਸਾਨੂੰ ਸਿੱਧਾ ਸਾਫ਼ ਸ਼ੱਕ ਸਾਡੇ ਜਵਾਈ ਦੇ ਉੱਤੇ ਆ, ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਵਾ ਸਾਹਿਲ ਨੂੰ। ਸਾਹਿਲ ਪਹਿਲਾਂ ਟਾਲ ਮਟੋਲ ਕਰਦਾ ਵਾ ਜੀ ਤੇ ਬਹੁਤ ਜਲਦੀ ਫੇਰ ਆਪਣਾ ਗੁਨਾਹ ਕਬੂਲ ਕਰ ਲੈਂਦਾ ਤੇ ਸਾਰੀ ਉਹ ਜੋ ਵੀ ਘਟਨਾ ਉਹਨੇ ਜਿੱਦਾਂ ਅੰਜਾਮ ਦਿੱਤਾ ਸੀ ਸਾਰਾ ਦੱਸਦਾ ਵਾ ਕਿ ਇੱਦਾਂ ਇੱਦਾਂ ਕਰਕੇ ਮੈਂ ਉਹ ਤੋਂ ਪਰੇਸ਼ਾਨ ਸੀ, ਉਹਦੀਆਂ ਹਰਕਤਾਂ ਠੀਕ ਨਹੀਂ ਸੀ, ਤਲਾਕ ਮੈਨੂੰ ਦੇ ਨਹੀਂ ਸੀ ਰਹੀ, ਇਸ ਕਰਕੇ ਮੈਂ ਉਹਨੂੰ ਜਾਨੋਂ ਮਾਰ ਦਿੱਤਾ। ਤੇ ਨਾਲ ਜਿਹੜੇ ਦੋ ਲੋਕ ਹੋਰ ਸ਼ਾਮਲ ਕੀਤੇ ਸੀ ਪੁਲਿਸ ਨੇ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਅੱਗੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਸ ਤਰੀਕੇ ਦੇ ਨਾਲ ਇਹ ਜਿਹੜੀ ਲਵ ਸਟੋਰੀ ਇੱਕ ਬਰਥਡੇ ਪਾਰਟੀ ਤੋਂ ਨਸ਼ੇ ਦੇ ਵਿੱਚ ਸ਼ੁਰੂ ਹੋਈ ਸੀ, ਉਹ ਨਸ਼ੇ ਦੇ ਵਿੱਚ ਹੀ ਖਤਮ ਹੋ ਗਈ। ਆਪਣੀ ਜਾਨ ਗਵਾਉਣੀ ਪਈ ਨੈਂਸੀ ਸ਼ਰਮਾ ਨੂੰ ਜਾਂ ਨੈਂਸੀ ਚੋਪੜਾ ਕਹਿ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕ੍ਰਾਈਮ ਸਟੋਰੀ ਦੇ ਨਾਲ ਜਲਦੀ ਮਿਲਦਾ।